ਖੰਨਾ ਰੋਡ ਉੱਪਰ ਪਿੰਡ ਉਟਾਲਾ ਨੇੜੇ ਵਾਪਰੇ ਭਿਆਨਕ ਸੜਕ ਹਾਦਸੇ ਵਿੱਚ ਆਪਣੀ ਹੀ ਬੱਸ ਹੇਠ ਆ ਕੇ ਕੰਡਕਟਰ ਵੱਲੋਂ ਦ+ਮ ਤੋੜ ਦੇਣ ਦਾ ਸਮਾਚਾਰ ਮਿਲਿਆ ਹੈ। ਇਹ ਹਾਦਸਾ ਉਸ ਵਕਤ ਵਾਪਰਿਆ ਜਦੋਂ ਬੱਸ ਦਾ ਕੰਡਕਟਰ ਬੱਸ ਨੂੰ ਪਿੱਛੇ ਕਰਵਾ ਰਿਹਾ ਸੀ। ਮਿਲੀ ਜਾਣਕਾਰੀ ਅਨੁਸਾਰ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਇੱਕ ਪ੍ਰਾਈਵੇਟ ਬੱਸ, ਜਿਸ ਨੂੰ ਗੁਰਪ੍ਰੀਤ ਸਿੰਘ ਨਾਮ ਦਾ ਡਰਾਈਵਰ ਚਲਾ ਰਿਹਾ ਸੀ ਅਤੇ ਰਣਜੀਤ ਸਿੰਘ ਬਤੌਰ ਕੰਡਕਟਰ ਆਪਣੀ ਡਿਊਟੀ ਨਿਭਾ ਰਿਹਾ ਸੀ। ਪਿੰਡ ਉਟਾਲਾ ਨੇੜੇ ਸੜਕ ਉੱਪਰ ਜਾਮ ਲੱਗਿਆ ਹੋਣ ਕਾਰਨ ਬੱਸ ਨੂੰ ਬੈਕ ਕਰਵਾਉਣ ਲਈ ਉਤਰੇ ਕੰਡਕਟਰ ਰਣਜੀਤ ਸਿੰਘ ਨੂੰ ਬੱਸ ਨੇ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਪੁਲਿਸ ਵੱਲੋਂ ਕਾਰਵਾਈ ਕਰਦਿਆਂ ਬੱਸ ਦੇ ਡਰਾਈਵਰ ਖਿਲਾਫ ਅਣਗਹਿਲੀ ਅਤੇ ਲਾਪਰਵਾਹੀ ਵਰਤਣ ਦੇ ਦੋਸ਼ ਹੇਠ ਮੁਕੱਦਮਾ ਦਰਜ ਕਰ ਲਿਆ ਹੈ। ਮ੍ਰਿਤਕ ਜੋ ਕਿ ਆਪਣੇ ਪਿੱਛੇ ਦੋ ਸਾਲ ਦੀ ਧੀ ਅਤੇ ਪਤਨੀ ਨੂੰ ਛੱਡ ਗਿਆ ਹੈ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਸ਼ਮਸ਼ੇਰ ਸਿੰਘ ਜੀ, ਮੇਰਾ ਛੋਟਾ ਬ੍ਰਦਰ ਸੀ ਜੀ।
ਕੀ ਨਾਮ ਸੀ ਉਹਨਾਂ ਦੀ, ਉਮਰ ਕਿੰਨੀ ਕੁ ਸੀ?
ਰਣਜੀਤ ਸਿੰਘ ਨਾਂ ਆ ਜੀ, ਅਮ ਪੈਂਤੀ ਕੁ ਸਾਲ ਉਮਰ ਸੀਗੀ ਜੀ।
ਕੀ ਕੰਮ ਕਰਦੇ ਸੀਗੇ?
ਜੀ ਕੰਡਕਟਰੀ ਕਰਦੇ।
ਕਿੱਥੋਂ ਕਿੱਥੇ ਜਾ ਰਹੇ ਸੀਗੇ, ਕੀ ਘਟਨਾ ਵਾਪਰੀ ਹੈ?
ਜੀ ਉਹ ਮਾਛੀਵਾੜੇ ਤੋਂ ਖੰਨਾ ਜਾ ਰਹੇ ਸੀ, ਰਾਹ 'ਚ ਜਾਮ ਲੱਗ ਗਿਆ ਜੀ। ਉੱਥੋਂ ਜਾਮ ਤੋਂ ਗੱਡੀ ਬੈਕ ਕਰਾ ਰਹੇ ਸੀ, ਡਰਾਈਵਰ ਦੀ ਅਣਗਹਿਲੀ ਨਾਲ ਜੀ ਪਿੱਛੇ ਆ ਗਿਆ ਕਨੈਕਟਰ, ਕਨੈਕਟਰ ਦੀ ਉੱਥੇ ਮੌਕੇ ਤੇ ਹੀ ਮੌਤ ਹੋ ਗਈ।
ਗੱਡੀ ਉੱਪਰ ਚੜ੍ਹ ਗਈ?
ਹਾਂਜੀ, ਗੱਡੀ ਬੈਕ ਕਰਦੇ ਤੋਂ ਉੱਪਰ ਚੜ੍ਹ ਗਈ।
ਪੁਲਿਸ ਵੱਲੋਂ ਕਾਰਵਾਈ ਕੀਤੀ ਗਈ?
ਹਾਂਜੀ, ਕਾਰਵਾਈ ਕੀਤੀ ਜੀ ਪੁਲਿਸ ਰਿਪੋਰਟ ਹੋ ਗਈ।
ਤੇ
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ, ਪਿੰਡ ਦਨਗੇੜੀ ਹੈ ਜੀ ਮੇਰਾ। ਮੇਰਾ ਛੋਟਾ ਬ੍ਰਦਰ ਸੀਗਾ ਜੀ, ਬੱਸ ਕੰਡਕਟਰ ਸੀਗਾ ਤੇ ਚਾਲੀ ਕੁ ਸਾਲ ਦੀ ਉਮਰ ਸੀਗੀ ਜੀ।
ਕੀ ਘਟਨਾ ਵਾਪਰੀ ਹੈ ਜੀ?
ਘਟਨਾ ਵਾਪਰੀ ਹੈ ਜੀ, ਜਾਮ ਲੱਗਿਆ ਹੋਇਆ ਸੀਗਾ, ਗੱਡੀ ਗਲਤ ਰਸਤੇ ਮੋੜਨ ਕਾਰਨ ਗੱਡੀ ਰਿਵਰਸ ਕਰਵਾ ਰਿਹਾ ਸੀਗਾ, ਡਰਾਈਵਰ ਨੇ ਪਿੱਛੇ ਬੈਕ ਫੇਟ ਲੱਗਣ ਕਾਰਨ ਉਹਦੀ ਡੈਥ ਹੋ ਗਈ।
ਕੀ ਉਹ ਵਿਆਹ ਹੋਇਆ ਸੀ?
ਹਾਂਜੀ, ਉਹ ਮੈਰਿਡ ਸੀਗਾ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਤਿੰਨ ਕੁ ਸਾਲ ਹੋਏ ਨੇ।
ਦੋ ਸਾਲ ਦੀ ਬੱਚੇ?
ਇੱਕ ਬੱਚਾ ਜੀ, ਦੋ ਕੁ ਸਾਲ ਦੀ ਗੁੱਡੀ ਹੈ ਜੀ।
ਤੇ ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ?
ਹਾਂਜੀ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ।
ਕਿਹੜੀ?
ਡਾਕਟਰ ਨਵਦੀਪ ਸਿੰਘ। ਆ ਇੱਕ ਐਕਸੀਡੈਂਟ ਆਇਆ, ਉਹਦਾ ਨਾਮ ਰਣਜੀਤ ਸਿੰਘ ਹੈ ਤੇ ਉਹ ਡਾਕਟਰ ਸੀਗਾ ਤੇ ਮੇਰੇ ਕੋਲ ਤਾਂ ਬ੍ਰੌਟ ਡੈਡ ਆਇਆ, ਇਹ ਐਕਸੀਡੈਂਟ ਕਰਕੇ ਡੈਥ ਹੋਈ ਹੈ।
ਅਹ ਕੀ ਲੱਗਦਾ ਜੀ, ਕਿਵੇਂ ਡੈਥ, ਕੀ ਐਕਸੀਡੈਂਟ ਵਗੈਰਾ ਜਾਂ ਗਿਰਨ ਕਰਕੇ ਹੋ ਸਕਦੀ ਹੈ?
ਸਰ, ਮੈਂ ਜਦੋਂ ਉਹਦਾ ਸੀ ਪੀ ਆਰ ਮੈਂ ਜਦੋਂ ਸੀ ਪੀ ਆਰ ਕਰ ਰਿਹਾ ਸੀਗਾ, ਮੈਨੂੰ ਤਾਂ ਇਹ ਲੱਗ ਰਿਹਾ ਸੀਗਾ ਕਿ ਚੈਸਟ ਇੰਜਰੀ ਹੋਈ ਹੈ। ਬਾਕੀ ਪੋਸਟਮਾਰਟਮ ਤੋਂ ਇਨਫੋਰਮੇਸ਼ਨ ਕੰਫਰਮਡ ਹੋਏਗੀ ਕਿ ਕਾਜ਼ ਆਫ ਡੈਥ ਕੀ ਹੈਗਾ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ ਜੀ?
ਸਰ, ਇਹ ਕੁਝ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਕਰੀਬ।
ਕਿੰਨੀ ਕੀ ਏਜ ਦਾ ਸੀ ਪੇਸ਼ੈਂਟ?
ਚਾਲੀ ਇਅਰਸ। ਇਹਦਾ ਨਾਮ ਰਣਜੀਤ ਸਿੰਘ ਹੈ, ਚਾਲੀ ਸਾਲ ਦੀ ਉਮਰ ਹੈ, ਫਤਿਹਗੜ੍ਹ ਸਾਹਿਬ ਪਿੰਡ ਦੇ, ਮਤਲਬ ਫਤਿਹਗੜ੍ਹ ਸਾਹਿਬ ਦੇ।
ਜਿਸ ਦਾ driver Ranjit Singh bus number P B ਦਸ ਡੀ ਕੇ ਪੈਂਤੀ ਇਕਹੱਤਰ ਦੇ ਨਾਲ ਸਨ of Harpreet Singh Soni, ਜਿਹੜਾ ਕੰਡਕਟਰ ਸੀਗਾ, ਇਹ ਬੱਸ ਪਿੱਛੇ ਕਰਾ ਰਿਹਾ ਸੀਗਾ, ਹਰਜੀਤ ਸਿੰਘ ਸਾਨੂੰ ਹੱਕ ਸਿੰਘ ਵਾਸੀ ਤਨਹੇੜੀ, ਪੀਐਸ ਮਲੋ, ਇਹਦਾ ਫਤਿਹਗੜ੍ਹ ਦਾ। ਇਹ ਉਹਨੂੰ ਫੇਟ ਲੱਗਣਾ ਕਦੀ ਮੂੰਹ ਭੰਡੇ ਪਿਆ, ਮੌਕੇ ਤੇ ਮੌਤ ਹੋ ਗਈ। ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿੰਨੇ ਕੁ ਸਾਲ ਦਾ ਜੀ ਇਹ?
ਚਾਲੀ ਸਾਲ ਦੀ ਉਮਰ ਹੈ ਜੀ ਇਹਦੀ।
ਇਹ ਬੱਸ ਨੂੰ ਪਿੱਛੇ ਕਰਨ ਲੱਗੇ ਹਾਦਸਾ
ਇਹ ਬੱਸ, ਹਾਂਜੀ, ਬੱਸ ਬੈਕ ਕਰਾ ਰਿਹਾ ਸੀ, ਪੂਰੀ ਜਾਮ ਲੱਗਿਆ ਸੀ।
ਤੇ ਮੈਂ ਕਰਨ ਦੇ ਥੱਲੇ ਆ ਕੇ ਬੱਸ ਦੇ
ਬੱਸ ਥੱਲੇ, ਬੱਸ ਦੀ ਫੇਟ ਵੱਜੀ, ਫੇਟ ਤੇ ਲੱਗਣਾ ਕਿ ਮੂੰਹ ਭੰਡੇ ਪਿਆ, ਆਹ ਸਾਡੇ ਦੀ ਸਿਰ ਸਰ।
ਕਿਹੜੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ? ਕਿਹਦੇ ਤੇ ਪਰਚਾ ਦਰਜ ਕੀਤਾ?
ਔਰ ਬਰਖਲਾਫ ਰਣਜੀਤ ਸਿੰਘ son of Harpreet Singh.
Driver?
ਹਾਂਜੀ।
ਤੇ ਕਿਹੜੀਆਂ ਧਾਰਾਵਾਂ ਤਹਿਤ ਇਹਨਾਂ ਦਾ ਪਰਚਾ ਦਰਜ ਕੀਤਾ?
ਦੋ ਸੌ ਇਕਿਆਸੀ, ਇੱਕ ਸੌ ਛੇ ਬੀਐਨਐਸ।
ਤੇ ਇਹਦੇ ਵਿੱਚ ਗ੍ਰਿਫਤਾਰੀ ਪਈ ਹੈ ਜੀ ਕੋਈ?
ਨਹੀਂ, ਮੌਕੇ ਤੇ ਬੱਸ ਦਾ ਟਰਾਲ ਚਲਾ ਗਿਆ ਜੀ। ਅੱਗੇ ਕਰਾਇਆ।
ਡਰਾਈਵਰ ਜਦੋਂ ਬੱਸ ਚਲਾ ਰਿਹਾ ਸੀ, ਪਿੱਛੇ ਬੈਕ ਕਰ ਰਿਹਾ ਸੀ, ਉਹਨੂੰ ਪਤਾ ਨਹੀਂ ਲੱਗਿਆ ਵੀ ਇਹ ਵੀ ਗਿਰ ਗਿਆ?
ਉਹਦੇ ਜਾ ਨਹੀਂ, ਉਹਨੂੰ ਪਤਾ ਲੱਗਾ, ਜਾਮ ਲੱਗਿਆ ਸੀਗਾ ਉੱਥੇ ਜੀ, ਉਹਨੂੰ ਨਹੀਂ ਪਤਾ ਲੱਗਿਆ। ਬੱਸ ਲੰਬੀ ਹੋਣਾ ਕਿ ਨਹੀਂ ਪਤਾ ਲੱਗਾ, ਉੱਤਰ ਗਿਆ ਜੋ ਸਾਹਮਣੇ ਨਾਲ ਉਹਨੇ ਦਾਖਲ ਕਰਾਇਆ ਜਾ ਕੇ ਲਿਆ ਕੇ ਦੋਵਾਂ ਨੇ।
ਇਹ ਮੌਕੇ ਤੇ ਹੀ ਮਰ ਗਿਆ ਸੀ ਫਿਰ?
ਨਹੀਂ, ਇਹ ਲਿਆ ਕੇ ਮੌਕੇ ਤੇ ਮੇਰੇ ਡਾਕਟਰ ਸਾਹਿਬ ਨੇ ਆ ਕੇ ਇੱਥੇ ਡੈਥ ਕਰਾ ਦਿੱਤਾ, ਮੈਟਰੇਟ ਤੇ ਲੈ ਕੇ ਆਏ।
ਤੇ ਜਿਹੜੀ ਹੁਣ ਡੈਡ ਬੋਡੀ ਦਾ ਪੋਸਟਮਾਰਟਮ
ਉਸ ਤੋਂ ਨਾਲ ਕੱਲ੍ਹ ਪੋਸਟ ਰਾਮ ਨੂੰ ਹੁਣ ਟਾਈਮ ਤਾਂ ਛੇ ਵੱਜ ਗਏ ਜੀ।
ਠੀਕ।
ਹਾਂ, ਬਸ ਇਹ ਕਬਜ਼ੇ ਸਾਡੇ ਅੱਜ ਬਸ ਤਾਂ ਲੈਦਾ ਕਬਜ਼ੇ 'ਚ ਅੱਜ ਨਹੀਂ ਮੈਨੂੰ
ਬੱਸ ਕਬਜ਼ੇ ਚ ਆ ਗਈ।
ਇਹ ਡਰਾਈਵਰ ਆਪ ਖੁਦ ਹਸਪੀਟਲ ਲੈ ਕੇ ਗਏ?
ਡਰਾਈਵਰ ਵਾਸਤੇ ਵੀ ਦੋ ਲੈ ਕੇ ਗਏ ਨੇ।